ਸੱਤ ਸੌ ਚੁਤਾਲੀ X T ਆ ਗਿਆ ਜੀ ਇਹ, ਰਿਵਰਸ ਪੀਟੀਓ। ਇਹ ਹੈਗਾ ਜੀ ਪੰਜ ਸਟਾਰ ਫੁੱਲ ਟੌਪ ਮਾਡਲ।
ਪੰਜ ਸਟਾਰ ਆ ਬਾਈ, ਇਹ ਬਾਈ ਮਾਡਲ ਆ।
ਠੀਕ ਹੈ ਜੀ, ਡਬਲ ਪੰਪ ਡਬਲ ਡਿਸਟ੍ਰੀਬਿਊਟਰ।
ਬਾਈ ਦੇ ਦਸਵੇਂ ਮਹੀਨੇ ਦਾ ਇਹ।
ਠੀਕ ਹੈ ਜੀ, ਟਾਇਰ ਟੂਰ ਨਾਲ ਦੀ ਹੈ ਬਾਈ?
ਨਾਲ ਦੇ ਆ ਬਾਈ, ਪੰਜ ਸਾਢੇ ਪੰਜ ਸੌ ਘੰਟਾ ਚੱਲਿਆ ਹਾਲੇ ਕੱਲ।
ਸਾਢੇ ਪੰਜ ਸੌ ਘੰਟੇ ਚੱਲਿਆ। ਬਾਈ, ਡਿਮਾਂਡ ਕਿੰਨੀ ਹੈ ਜੀ ਇਹਦੀ?
ਇਹਦੀ ਛੇ ਪੈਂਹਠ ਆ ਜੀ।
ਛੇ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ, ਨੰਬਰ ਡਿਸਕਾਊਂਟ ਜੀ।
ਇਹ ਚੋਂ ਮਾਨਤਾਨ ਕਰ ਦਾਂਗੇ ਪੱਚੀ ਹਜ਼ਾਰ ਦਾ ਬਾਈ ਆਪਾਂ।
ਪੱਚੀ ਹਜ਼ਾਰ ਦਾ ਸਾਰਿਆਂ ਚ ਲਗਭਗ ਜੀ, ਵੀਹ ਤੋਂ ਪੱਚੀ ਤੱਕ ਦਾ ਹੋ।
ਹਾਂ, ਸਾਰਿਆਂ ਚ ਹੋ ਜਾਊਗਾ ਬਾਈ, ਵੀਹ ਤੋਂ ਪੱਚੀ ਦਾ ਹੋ ਜਾਊ, ਹਾਂ।
ਠੀਕ ਹੈ ਜੀ। ਹੈਗਾ ਜੀ ਛੱਤੀ ਤੀਹ ਸਪੈਸ਼ਲ ਐਡੀਸ਼ਨ ਦੂਜੀ ਗੇਅਰ ਵਾਲਾ, ਪਲੱਸ ਵਾਲਾ ਟੌਪ ਮਾਡਲ।
ਟੌਪ ਮਾਡਲ ਆ ਬਾਈ ਇਹ ਤਾਂ।
ਇਹ ਟਰੈਕਟਰ ਊਂ ਵੀ ਘੱਟ ਹੀ ਮਿਲਦੇ ਆ।
ਘੱਟ ਹੀ ਮਿਲਦੇ ਆ ਬਾਈ, ਉੱਚਾ ਮਾਡਲ ਵਿਕਾਊ ਵੀ ਘੱਟ ਹੀ ਆ ਇਹ।
ਸਪੈਸ਼ਲ ਐਡੀਸ਼ਨ ਜਿਹਦੇ ਕੋਲ ਹੈਗਾ ਉਹ ਵੇਚਦੇ ਨਹੀਂ ਛੇਤੀ ਛੇਤੀ।
ਹਾਂ,
ਰਿਵਰਸ ਪੀਟੀਓ ਆ ਗਿਆ ਜੀ, ਥ੍ਰੀ ਸਪੀਡ।
ਰਿਵਰਸ ਪੀਟੀਓ ਜਮਾ ਫੁੱਲ ਟੌਪ ਮਾਡਲ ਆ ਬਾਈ। ਇਹ ਡਿਮਾਂਡ ਅੱਠ ਪੰਤਾਲੀ ਹੈ ਜੀ, ਦੇ ਦਾਂਗੇ ਆਪਾਂ ਅੱਠ ਵੀਹ ਦਾ ਇਹ।
ਠੀਕ ਹੈ ਜੀ, ਅੱਠ ਲੱਖ ਵੀਹ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੀ।
ਹਾਂਜੀ ਹਾਂਜੀ
ਪਚਾਨਵੇਂ ਸੌ ਸਮਾਰਟ ਵਾਲਾ।
ਹਾਂਜੀ।
ਇਹ ਹੈਗਾ ਜੀ ਚਾਰ ਸਪੀਡ।
ਫੋਰ ਸਪੀਡ ਆ ਜੀ ਇਹ, ਇੱਕੀ ਮਾਡਲ ਆ ਬਾਈ।
ਹਾਂਜੀ, ਠੀਕ ਹੈ ਜੀ,
ਨਾਲ ਦੇ ਟਾਇਰ ਇਹਦੇ ਅੱਸੀ ਪਚਾਸੀ ਪਰਸੈਂਟ।
ਠੀਕ ਹੈ ਜੀ, ਸੋਲਾਂ ਦੇ ਟਾਇਰਾਂ 'ਚ।
ਹੂੰ ਸੋਲਾਂ ਦੇ ਟਾਇਰਾਂ 'ਚ ਟੌਪ ਮਾਡਲ ਹੈ ਵੀ।
ਠੀਕ ਹੈ ਜੀ, ਝੋਟਾ ਟਰੈਕਟਰ ਆ। ਇਹ ਜਮਦੂਤ ਦਾ ਝੋਟਾ ਆ ਗਿਆ। ਇਹ ਹੈਗਾ ਇੱਕੀ ਮਾਡਲ ਜੀ, double pump double distributor full top model ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਹਰਮਨ ਬਾਈ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਜੀ ਬਾਈ, ਵਧੀਆ।
ਇਹ ਕਿੰਨੇ ਕੁ ਟਰੈਕਟਰ ਅਵੇਲੇਬਲ ਆ ਜੀ?
ਆਪਣੇ ਕੋਲੇ ਹੁੰਦੇ ਆ ਬਾਈ ਬਾਰਾਂ ਪੰਦਰਾਂ ਟਰੈਕਟਰ।
ਠੀਕ ਆ ਜੀ, ਅੱਜ ਕਿੰਨੇ ਕੁ ਲੈ ਕੇ ਆਏ ਮੰਡੀ ਤੇ?
ਹਾਂ, ਅੱਜ ਹੈਗੇ ਆ ਬਾਈ ਚੌਦਾਂ, ਪਤਾ ਨਹੀਂ ਪੰਦਰਾਂ ਯਾਰ।
ਠੀਕ ਆ ਜੀ, ਠੀਕ ਆ ਬਾਈ ਜੀ।
ਹਾਂ,
ਪਿੰਡ ਕਿਹੜਾ ਜੀ ਆਪਣਾ?
ਆਪਣਾ ਲਾਲੇਆਣਾ ਪਿੰਡ ਆ ਬਾਈ, ਇੱਥੇ ਨਾਲ ਹੀ Talwandi Sabo ਦੇ।
ਠੀਕ ਆ ਜੀ, ਜ਼ਿਆਦਾਤਰ ਟਰੈਕਟਰ ਆਪਣੇ ਕੋਲੇ ਹੌਲੈਂਡ ਹੁੰਦੇ ਆ ਬਾਈ?
ਹਾਂ, ਹੌਲੈਂਡ ਤੇ ਸਵਰਾਜ ਵੀ ਹੁੰਦੇ ਆ ਬਾਈ, ਜ਼ਿਆਦਾਤਰ ਊਂ ਹੌਲੈਂਡ ਹੀ ਹੁੰਦੇ ਆ।
ਠੀਕ ਆ ਜੀ,
ਜੌਂਡੀਅਰ ਵੀ ਲੈ ਲਈਦੇ ਆ ਤਾਂ ਵਿੱਚ ਕੋਈ ਸਾਰੇ ਭੰਤੇ ਆਈ ਜਾਂਦੇ ਆ।
ਠੀਕ ਆ, ਜ਼ਿਆਦਾ ਵੀ ਹੌਲੈਂਡ ਦਾ ਕੰਮ ਆ।
ਹਾਂ, ਹੌਲੈਂਡ ਦਾ
ਠੀਕ ਆ ਜੀ, ਪਹਿਲਾਂ ਦਿਖਾਉਣਾ ਬਾਈ ਟਰੈਕਟਰ, ਫਿਰ ਬਾਈ ਦਾ ਐਡਰੈਸ ਦੇਵਾਂਗੇ। ਸਾਹਮਣੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ X T ਆ ਗਿਆ ਜੀ ਇਹ, ਰਿਵਰਸ ਪੀਟੀਓ। ਇਹ ਹੈਗਾ ਜੀ ਪੰਜ ਸਟਾਰ ਫੁੱਲ ਟੌਪ ਮਾਡਲ।
ਪੰਜ ਸਟਾਰ ਆ ਬਾਈ, ਇਹ ਬਾਈ ਮਾਡਲ ਆ, ਬਾਈ ਦੇ ਦਸਵੇਂ ਮਹੀਨੇ ਦਾ ਇਹ।
ਠੀਕ ਹੈ ਜੀ, ਡਬਲ ਪੰਪ ਡਬਲ ਡਿਸਟ੍ਰੀਬਿਊਟਰ। ਠੀਕ ਹੈ ਜੀ, ਟਾਇਰ ਟੂਰ ਨਾਲ ਦੀ ਹੈ ਬਾਈ?
ਨਾਲ ਦੇ ਆ ਬਾਈ, ਪੰਜ ਸਾਢੇ ਪੰਜ ਸੌ ਘੰਟਾ ਚੱਲਿਆ ਹਾਲੇ ਕੱਲ।
ਸਾਢੇ ਪੰਜ ਸੌ ਘੰਟੇ ਚੱਲਿਆ। ਇਹ ਟਰੈਕਟਰ ਕਹਿੰਦੇ ਅੱਠ ਸੌ ਪਚਵੰਜਾ ਤੋਂ ਵੀ ਵੱਧ ਜਾਨ ਮਾਰਦਾ।
ਹਾਂ, ਅੱਠ ਸੌ ਪਚਵੰਜਾ ਵਾਲਾ ਇੰਜਨ ਹੀ ਹੁੰਦਾ ਬਾਈ ਇਹ ਚ।
ਠੀਕ ਹੈ ਜੀ, ਬਸ ਨਾਂ ਦੀ ਉਹ ਆ ਗਿਆ ਚੁਤਾਲੀ X T ਆ ਗਿਆ।
ਹਾਂ,
ਮਾਡਲ ਆ ਗਿਆ ਬਾਈ। ਡਿਮਾਂਡ ਕਿੰਨੀ ਹੈ ਜੀ ਇਹਦੀ?
ਇਹਦੀ ਛੇ ਪੈਂਹਠ ਆ ਜੀ।
ਛੇ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਨੰਬਰ ਟਰੈਕਟਰ ਦਾ ਜੀ?
ਨੰਬਰ ਇਹਦਾ ਐਚ ਆਰ ਚੌਵੀ ਸਰਸੇ ਦਾ ਜੀ, ਐਨ ਓ ਸੀ ਮਿਲ ਜੂਗੀ ਜੇ ਪੰਜਾਬ ਦੀ ਲੈਣੀ ਹੋਵੇ।
ਐਨੋ। ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਇਹ ਚੋਂ ਮਾਨਤਾਨ ਕਿੰਨੇ ਦਾ ਕਰੋਗੇ ਡਿਸਕਾਊਂਟ ਜੀ?
ਇਹ ਚੋਂ ਮਾਨਤਾਨ ਕਰ ਦਾਂਗੇ ਪੱਚੀ ਹਜ਼ਾਰ ਦਾ ਬਾਈ ਆਪਾਂ।
ਪੱਚੀ ਹਜ਼ਾਰ ਦਾ ਸਾਰਿਆਂ ਚ ਲਗਭਗ ਜੀ, ਵੀਹ ਤੋਂ ਪੱਚੀ ਤੱਕ ਦਾ ਹੋ।
ਹਾਂ, ਸਾਰਿਆਂ ਚ ਹੋ ਜਾਊਗਾ ਬਾਈ, ਵੀਹ ਤੋਂ ਪੱਚੀ ਦਾ ਹੋ ਜਾਊ। ਹਾਂ, ਬਾਕੀ ਮੌਕੇ ਦਾ ਬਾਈ।
ਠੀਕ ਹੈ ਜੀ, ਬਾਕੀ ਮੌਕੇ ਤੇ ਜਿਹੜਾ ਵੀਰ ਆਇਆ ਹੋਇਆ ਜਾਊ।
ਹਾਂ
ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਈ ਆ ਗਿਆ ਇਹ। ਇਹ ਚਾਰ ਸਟਾਰ ਆ, reverse P T O, double pump double distributor ਹੈ ਨਾ ਜੀ।
ਹਾਂਜੀ, ਇਹ ਐਫ ਈ ਅਠਾਰਾਂ ਮਾਡਲ ਆ ਬਾਈ, ਇਹ ਚਾਰ ਸਟਾਰ ਆ। ਹਾਂ, ਟੌਪ ਮਾਡਲ ਹੀ ਆਉਂਦੇ ਆ ਬਾਈ ਇਹ ਜਿਹੜੇ ਵੀ।
ਠੀਕ ਹੈ ਜੀ, ਇਹਦੇ ਵੀ ਟਾਇਰ ਟੂਰ ਨਾਲ ਦੀ ਹੈ ਬਾਈ?
ਇਹਦੇ ਵੀ ਨਾਲ ਦੇ ਆ ਬਾਈ, ਇਹਦੇ ਸੱਤਰ ਤੋਂ ਪਚੱਤਰ ਪਰਸੈਂਟ ਟਾਇਰ ਨਾਲ ਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹਦਾ ਵੀ ਸਰਸਾ ਹੀ ਆ ਬਾਈ।
ਇਹਦਾ ਨੰਬਰ ਟਰੈਕਟਰ ਦਾ ਜੀ? ਠੀਕ ਹੈ ਜੀ। ਮਾਡਲ ਜੀ
ਮਾਡਲ ਅਠਾਰਾਂ ਬਾਈ, ਪੰਜ ਪੰਤਾਲੀ ਡਿਮਾਂਡ ਆ ਬਾਈ ਆਪਣੀ ਇਹਦੀ।
ਕੀ ਡਿਮਾਂਡ ਹੈ ਜੀ? ਠੀਕ ਹੈ ਜੀ, ਰੰਗ ਪੇਂਟ ਦੀ ਤਾਂ ਕਹਿਣ ਦੀ ਲੋੜ ਹੀ ਨਹੀਂ, ਨਵਾਂ ਪਿਆ ਟਰੈਕਟਰ ਨਾ ਬਈ।
ਹਾਂ, ਲੋੜ ਹੀ ਨਹੀਂ ਬਾਈ ਉੱਚੇ ਮਾਡਲ ਦੇ, ਪਹਿਲੀ ਗੱਲ ਤਾਂ ਲੈਂਦੇ ਹੀ ਨਹੀਂ।
ਠੀਕ ਆ ਜੀ।
ਦੂਜੀ ਗੱਲ ਜੇ ਲਿਆ ਹੋਊਗਾ ਤਾਂ ਉਹ ਸਾਹਮਣੇ ਆ।
ਠੀਕ ਆ ਜੀ।
ਹਾਂ, ਇਹ ਨਹੀਂ ਵੀ ਆਪਾਂ ਰੰਗ ਮਾਰਤਾ ਹੋਊਗਾ ਐਵੇਂ।
ਠੀਕ ਆ ਬਾਈ, ਗਾਰੰਟੀ ਹੈ ਬਈ।
ਕਿਉਂਕਿ ਓਰੀਜਨਲ ਰੰਗ ਵਰਗਾ ਬਈ ਰੰਗ ਬਣਦਾ ਹੀ ਨਹੀਂ।
ਕਿੰਨੇ ਜ਼ੋਰ ਲਾ ਲੈਣਾ ਬਈ।
ਹਾਂ, ਕਿੰਨੇ ਜ਼ੋਰ ਲਾ ਲੇ ਬੰਦਾ।
ਠੀਕ ਹੈ ਜੀ। ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਜੀ?
ਲੋਨ ਵਗੈਰਾ ਵੀ ਕਰਾ ਦਾਂਗੇ, ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲਾਂਗੇ।
ਠੀਕ ਹੈ ਜੀ। ਸਿੱਧਾ ਕਿਸੇ ਨੇ ਵੇਚਣਾ ਉਹ ਵੀ ਲੈ ਲਓ।
ਹਾਂ, ਸਿੱਧਾ ਜੇ ਕਿਸੇ ਨੇ ਵੇਚਣਾ ਤਾਂ ਵੀ ਲੈ ਲਾਂਗੇ। ਤੁਹਾਨੂੰ ਫੋਨ ਕਰਕੇ ਬੰਦਾ ਫੋਟੋਆਂ ਵਗੈਰਾ ਪਾ ਦੇ WhatsApp ਤੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕਿਸੇ ਨੇ ਲੈਣਾ ਤਾਂ ਵੀ ਫੋਨ ਕਰ ਲਏ ਆਪਾਂ ਨੂੰ।
ਠੀਕ ਆ ਬਾਈ। ਅੱਗੇ ਫੇਰ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ ਟੂ ਸਟਾਰ ਆ ਗਿਆ ਜੀ।
ਹੂੰ ਇਹ ਸਿੰਪਲ ਸਟੀਅਰਿੰਗ ਹੈ ਜੀ, ਡਬਲ ਕਲੱਚ, ਤੇਲ ਬ੍ਰੇਕਾਂ ਜੀ ਇਹ।
ਇਹ ਸਿੰਪਲ ਸਟੀਅਰਿੰਗ ਆ ਗਿਆ ਜੀ। ਹਾਂਜੀ, ਠੀਕ ਆ ਜੀ।
ਹਾਂ, ਇਹ ਵੀ ਚੌਦਾਂ ਦੇ ਟਾਇਰਾਂ 'ਚ ਹੈ, ਟਾਇਰ ਇਹ ਦੁਬਾਰੇ ਦੇ ਜੀ ਪਚੱਤਰ ਅੱਸੀ ਪਰਸੈਂਟ।
ਟਾਇਰ ਜੀ ਚੌਦਾਂ ਦੇ ਟਾਇਰ। ਠੀਕ ਆ ਜੀ। ਰੰਗ ਪੇਂਟ ਦਾ ਓਰੀਜਨਲ ਆ ਵੀ, ਮਗਰਾੜ ਮਰੂਟ ਵੀ ਨਾਲ ਦੇ।
ਰੰਗ ਪੇਂਟ ਦਾ ਰੇਜ ਨਾਲ, ਹਾਂ, ਨਾਲ ਦੇ ਆ ਬਈ ਮਗਰੈੜ।
ਠੀਕ ਆ। ਇਹਦਾ ਨੰਬਰ ਟਰੈਕਟਰ ਦਾ ਜੀ?
ਇਹਦਾ ਵੀ ਸਰਸੇ ਦਾ ਬਈ ਐਚ ਆਰ ਚੌਵੀ।
ਠੀਕ ਆ ਜੀ, ਐਚ ਆਰ ਚੌਵੀ ਮਾਡਲ ਆ ਗਿਆ ਬਾਰਾਂ, ਡਿਮਾਂਡ ਜੀ?
ਡਿਮਾਂਡ ਜੀ ਤਿੰਨ ਪਚੱਤਰ ਹੈ ਜੀ, ਛੱਡ ਦਾਂਗੇ ਸਾਢੇ ਤਿੰਨ ਦਾ ਆਪਾਂ ਇਹ।
ਠੀਕ ਹੈ ਜੀ। ਠੀਕ ਆ ਬਾਈ, ਸਾਢੇ ਤਿੰਨ ਦਾ ਮਿਲ।
ਹਾਂਜੀ
ਅੱਗੇ ਆ ਗਿਆ ਜੀ ਸੋਨਾਲਿਕਾ ਐਮ ਐਮ ਸੁਪਰ ਡੀ I ਸੱਠ ਦਾ ਆ ਗਿਆ ਜੀ।
ਹਾਂਜੀ।
ਇੱਕ ਸੱਠ ਵਾਲੇ ਇਕੱਲੇ ਹੁੰਦੇ ਆ ਜੀ, ਇੱਕ ਐਮ ਐਮ ਸੁਪਰ।
ਇਹ ਐਮ ਐਮ ਤਿੰਨ ਸਿਲੰਡਰ ਚ ਆਇਆ ਜੀ।
ਠੀਕ ਹੈ ਜੀ।
ਇੰਜਨ ਤਿੰਨ ਸਿਲੰਡਰ ਹੈ, ਹਾਰਸ ਪਾਵਰ ਇਹ ਪਚਵੰਜਾ ਹੁੰਦਾ ਜੀ।
ਹਾਂਜੀ, ਠੀਕ ਹੈ ਜੀ। ਇਹ ਟਰੈਕਟਰ ਦੇ ਇਹ ਵੀ ਡਬਲ ਪੰਪ ਡਬਲ ਡਿਸਟ੍ਰੀਬਿਊਟਰ ਹੈ ਜੀ,
ਹਾਂ, ਡਬਲ ਪੰਪ ਡਬਲ ਡਿਸਟ੍ਰੀਬਿਊਟਰ ਹੈ ਜੀ ਇਹ ਵੀ।
ਟੌਪ ਮਾਡਲ ਚ ਹੀ ਆ ਗਿਆ।
ਹਾਂ, ਇਹਦੇ ਨਾਲ ਅਗਲੇ ਟਾਇਰ ਨਾਲ ਦੇ ਚਾਲੀ ਪੰਤਾਲੀ ਪਰਸੈਂਟ ਆ, ਪਿਛਲੇ ਨਵੇਂ ਜੀ ਦੁਬਾਰੇ ਦੇ।
ਠੀਕ ਹੈ ਜੀ। ਬੈਕ ਵਾਲੇ ਜੇ ਕੇ ਦੇ ਸੋਨਾ ਨੰਬਰ ਇੱਕ।
ਹਾਂਜੀ।
ਇਹ ਚੌਦਾਂ ਦੇ ਟਾਇਰਾਂ ਚ ਆ ਗਿਆ।
ਇਹ ਪੰਜਾਬ ਨੰਬਰ ਹੈ ਜੀ ਸੰਗਰੂਰ ਦਾ, ਪੀ ਬੀ ਤੇਰਾਂ, ਸਤਾਰਾਂ ਮਾਡਲ ਹੈ ਜੀ, ਚਾਰ ਪੱਚੀ ਡਿਮਾਂਡ ਹੈ ਇਹਦੀ ਆਪਣੀ।
ਪੀ ਬੀ ਤੇਰਾਂ। ਠੀਕ ਹੈ ਜੀ। ਮਾਡਲ ਆ? ਹਾਂਜੀ, ਠੀਕ ਹੈ ਜੀ। ਇਹ ਚੋਂ ਕਿੰਨੇ ਦਾ ਦੀ ਹੈ?
ਇਹ ਛੱਡ ਦਾਂਗੇ ਆਪਾਂ ਚਾਰ ਲੱਖ ਦਾ ਜੀ ਪੂਰੇ ਦਾ।
ਠੀਕ ਆ ਬਾਈ, ਪੱਚੀ ਹਜ਼ਾਰ ਰੁਪਏ ਉੱਡ ਗਿਆ ਬਈ, ਚਾਰ ਲੱਖ ਦਾ ਰਹਿ ਗਿਆ। ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਸੌ ਦੋ ਆਲ ਰਾਊਂਡਰ, ਦੂਜੀ ਗੇਅਰ ਵਾਲਾ, ਪਲੱਸ ਵਾਲਾ ਮਾਡਲ ਆ ਗਿਆ। ਇਹ ਕਿੰਨੇ ਮਾਡਲ ਹੈ ਜੀ?
ਇਹ ਅਠਾਰਾਂ ਮਾਡਲ ਹੈ ਜੀ, ਪੰਜ ਪੰਤਾਲੀ ਡਿਮਾਂਡ ਆ, ਨਾਲ ਦੇ ਟਾਇਰ ਹੈ ਇਹਦੇ ਵੀ ਪਚੱਤਰ ਅੱਸੀ ਪਰਸੈਂਟ ਜੀ।
ਹਾਂਜੀ, ਠੀਕ ਆ ਜੀ। ਨਾਲ ਦੇ ਟਾਇਰ, ਐਮ ਆਰ ਐਫ ਦਾ ਚੌਕੜਾ ਆ ਗਿਆ, ਪਚੱਤਰ ਅੱਸੀ ਪੈਂਦੇ।
ਹਾਂਜੀ,
ਇਹ ਚੌਦਾਂ ਦੇ ਟਾਇਰਾਂ 'ਚ ਹੀ ਆਉਂਦਾ ਜੀ।
ਚੌਦਾਂ ਦੇ ਟਾਇਰਾਂ 'ਚ ਹੀ ਆਉਂਦਾ ਬਈ ਇਹ। ਹੁਣ ਵੀ ਅੱਜ ਵੀ ਚੌਦਾਂ ਦੇ ਟਾਇਰਾਂ 'ਚ ਹੀ ਆਉਂਦਾ ਇਹ ਪੰਜਾਹ ਐਚ ਪੀ।
ਇਹ ਪੰਜਾਹ ਐਚ ਪੀ ਚ ਹੈ। ਠੀਕ ਹੈ ਜੀ।
ਹਾਂਜੀ।
ਸਿੰਪਲ ਸਟੀਅਰਿੰਗ ਹੈਗਾ, ਪਾਵਰ ਹੈ?
ਨਹੀਂ, ਟੌਪ ਮਾਡਲ ਹੈ ਜੀ, ਪਾਵਰ ਸਟੀਅਰਿੰਗ ਆ, ਤਿੰਨ ਸਪੀਡ ਆ ਇਹ।
ਅੱਛਾ, ਠੀਕ ਆ ਜੀ। ਥ੍ਰੀ ਸਪੀਡ ਆ, ਫਿਰ ਤਾਂ ਟੌਪ ਮਾਡਲ ਹੀ ਆ ਗਿਆ।
ਹਾਂ, ਹਾਈ ਲੋ ਮੀਡੀਅਮ ਆ, ਡਬਲ ਡਿਸਟ੍ਰੀਬਿਊਟਰ ਆ।
ਠੀਕ ਆ ਜੀ। ਹਾਂਜੀ, ਥ੍ਰੀ ਸਪੀਡ ਦਾ ਬਈ ਆਹੀ ਫਾਇਦਾ ਹੁੰਦਾ ਨਾ, ਜਿਵੇਂ ਆਪਾਂ ਸੁਪਰ ਸੀਡਰ ਦੇ ਟਰੈਕਟਰ ਲਾਉਣਾ
ਹਾਂਜੀ, ਟੌਪ ਮਾਡਲ ਆ ਬਈ ਜਮਾ। ਹਾਂ, ਜਿਵੇਂ ਆ ਹੁਣ ਸੀਜ਼ਨ ਚੱਲੀ ਜਾਂਦਾ ਸੁਪਰ ਸੀਡਰ ਵਗੈਰਾ ਤੇ ਜਾਂ ਮੱਕੀ ਵਾਲੀ ਮਸ਼ੀਨ ਵਗੈਰਾ ਤੇ।
ਸਾਈਲੇਜ ਵਾਲੀ ਤੇ ਵੀ ਤੋਰਾ ਘੱਟ ਹੁੰਦਾ ਟਰੈਕਟਰ ਦਾ।
ਹਾਂ, ਤੋਰਾ ਘੱਟ ਹੋ ਜਾਂਦਾ। ਹਾਂ
ਠੀਕ ਆ ਜੀ। ਇਹ ਆ ਗਿਆ ਜੀ ਅਠਾਰਾਂ ਮਾਡਲ, ਪੰਜ ਲੱਖ ਪੰਤਾਲੀ ਹਜ਼ਾਰ। ਠੀਕ ਆ ਜੀ।
ਹਾਂਜੀ।
ਨੰਬਰ ਇਹਦਾ ਜੀ?
ਇਹ ਵੀ ਸਰਸੇ ਦਾ ਹੀ, ਸਰਸੇ ਦੇ ਨਿਕਲੇ ਹੋਏ ਆ ਦੇਖੋ।
ਠੀਕ ਆ ਜੀ।
ਹਾਂ, ਏਜੰਸੀ ਵਾਲੇ ਉਦੋਂ ਆਪਦਾ ਨੰਬਰ ਵਗੈਰਾ ਲਿਖ ਕੇ ਦਿੰਦੇ ਆ ਮੂਹਰੇ।
ਠੀਕ ਆ ਬਾਈ ਜੀ।
ਹਾਂ,
ਅੱਗੇ ਆ ਗਿਆ ਜੀ ਛੱਤੀ ਤੀਹ ਸਪੈਸ਼ਲ ਐਡੀਸ਼ਨ, ਦੂਜੀ ਗੇਅਰ ਵਾਲਾ, ਪਲੱਸ ਵਾਲਾ ਟੌਪ ਮਾਡਲ।
ਟੌਪ ਮਾਡਲ ਆ ਬਾਈ ਇਹ ਤਾਂ।
ਇਹ ਟਰੈਕਟਰ ਊਂ ਵੀ ਘੱਟ ਹੀ ਮਿਲਦੇ ਆ।
ਘੱਟ ਹੀ ਮਿਲਦੇ ਆ ਬਾਈ, ਉੱਚਾ ਮਾਡਲ ਵਿਕਾਊ ਵੀ ਘੱਟ ਹੀ ਆ ਇਹ।
ਸਪੈਸ਼ਲ ਐਡੀਸ਼ਨ ਜਿਹਦੇ ਕੋਲ ਹੈਗਾ ਉਹ ਵੇਚਦੇ ਨਹੀਂ ਛੇਤੀ ਛੇਤੀ।
ਹਾਂ,
ਰਿਵਰਸ ਪੀਟੀਓ ਆ ਗਿਆ ਜੀ, three speed three speed, double pump, double distributor ਤੇ ਹੈਵੀ ਲਿਫਟ ਕਪੈਸਿਟੀ ਵਾਲਾ ਆ ਗਿਆ।
ਰਿਵਰਸ ਪੀਟੀਓ ਜਮਾ ਫੁੱਲ top model ਆ ਬਾਈ, ਹੈਵੀ ਲਿਫਟ ਕਪੈਸਿਟੀ ਵਾਲਾ। ਹਾਂ ਬਾਈ, ਜੈਕ ਵਾਲੀ ਲਿਫਟ ਆਈ ਇਹਦੇ।
ਫਾਈਬਰ ਵਾਲੀ ਹੁੱਡ ਵੀ ਲੱਗੀ ਹੋਈ ਹੈ ਟਰੈਕਟਰ ਤੇ।
ਇਹ ਰੰਗ ਪੇਂਟ ਦਾ ਐਨ ਪੂਰਾ ਲਿਸਕਾ ਮਾਰਦਾ ਟਰੈਕਟਰ।
ਬਾਈ ਮਾਡਲ ਆ ਬਾਈ ਇਹ।
ਬਾਈ ਮਾਡਲ ਆ, ਫਿਰ ਤਾਂ ਘੰਟੇ ਵੀ ਥੋੜੀ ਚੱਲਿਆ ਹੋਣਾ ਜੀ।
ਇਹ ਸਾਢੇ ਸੱਤ ਸੌ ਘੰਟਾ ਚੱਲਿਆ ਬਾਈ।
ਠੀਕ ਹੈ ਜੀ।
ਹੂੰ।
ਤੇ ਨੰਬਰ ਇਹਦਾ ਟਰੈਕਟਰ ਦਾ ਜੀ?
ਇਹਦਾ ਵੀ ਸਰਸੇ ਦਾ ਜੀ, ਐਚ ਆਰ ਚੌਵੀ।
ਠੀਕ ਹੈ ਜੀ।
ਹਾਂਜੀ।
ਇਹਦੀ ਡਿਮਾਂਡ ਜੀ?
ਇਹ ਡਿਮਾਂਡ ਅੱਠ ਪੰਤਾਲੀ ਹੈ ਜੀ, ਦੇ ਦਾਂਗੇ ਆਪਾਂ ਅੱਠ ਵੀਹ ਦਾ ਇਹ।
ਠੀਕ ਹੈ ਜੀ, ਅੱਠ ਲੱਖ ਵੀਹ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੀ।
ਹਾਂਜੀ।
ਤੇ ਸਾਹਮਣੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ ਸੁਪਰ ਵਾਲਾ।
ਸੁਪਰ, ਇਹ ਸੋਲਾਂ ਮਾਡਲ ਆ ਜੀ, ਟਾਇਰ ਇਹ ਦੁਬਾਰੇ ਦੇ ਜਮਾ ਨਵੇਂ ਆ ਜੀ।
ਠੀਕ ਹੈ ਜੀ, ਇਹ
ਸੋਲਾਂ ਦੇ ਟਾਇਰਾਂ 'ਚ ਇਹ ਵੀ ਟੌਪ ਮਾਡਲ ਆ, ਤਿੰਨ ਸਪੀਡ ਡਬਲ ਡਿਸਟ੍ਰੀਬਿਊਟਰ।
ਬਿਲਕੁਲ ਨਵੇਂ ਟਾਇਰ ਹੈ ਜੀ ਬੈਕ ਵਾਲੇ ਪੋਲੋ ਬਰਾਟ ਦੇ। ਫਰੰਟ ਵਾਲੇ ਟਾਇਰ ਵੀ ਪਏ ਜੀ ਪਚਾਸੀ ਨੱਬੇ ਦੇ ਲਗਭਗ। ਇਹ ਨੰਬਰ ਜੀ ਪੰਜਾਬ ਆ ਜੀ?
ਇਹ ਵੀ ਐਚ ਆਰ ਨੰਬਰ ਹੈ ਜੀ, ਸਰਸਾ ਐਚ ਆਰ ਚੌਵੀ।
ਪੰਜਾਹ।
ਜ਼ਿਆਦਾਤਰ ਆਪਣੇ ਕੋਲੇ ਸਰਸਾ ਨੰਬਰ ਹੀ ਹੁੰਦੇ ਆ ਬਾਈ।
ਠੀਕ ਹੈ ਜੀ।
ਵਿੱਚ ਪੰਜਾਬ ਵੀ ਹੁੰਦੇ ਆ, ਵਿੱਚ ਸ- ਹਰਿਆਣਾ ਵੀ ਹੁੰਦੇ ਆ, ਊਂ ਜ਼ਿਆਦਾਤਰ ਹਰਿਆਣਾ ਹੁੰਦੇ ਆ ਵੱਧ।
ਹਾਂਜੀ। ਹਰਿਆਣਾ ਤੇ ਪੰਜਾਬ ਮਿਕਸ ਹੁੰਦੇ ਆ।
ਮਿਕਸ ਜੀ ਹੁੰਦੇ ਆ, ਹਾਂ।
ਠੀਕ ਹੈ ਜੀ। ਮਾਡਲ ਜੀ ਇਹ?
ਇਹ ਸੋਲਾਂ ਮਾਡਲ ਆ ਬਾਈ, ਪੰਜ ਪੱਚੀ ਡਿਮਾਂਡ ਆ।
ਠੀਕ ਹੈ ਜੀ।
ਹਾਂ।
ਇਹ ਚੋਂ ਵੀ ਡਿਸਕਾਊਂਟ ਹੋ ਜੂ ਖੁੱਲਾ?
ਹਾਂ, ਇਹ ਚੋਂ ਹੋ ਜਾਊਗਾ ਬਾਈ।
ਅੱਗੇ ਫੇਰ ਆ ਗਿਆ ਜੀ ਨਿਊ
ਦਸ ਮਾਡਲ ਆ ਗਿਆ ਬਾਈ ਇਹ, ਛੱਤੀ ਦੀ ਪਲੱਸ ਵਾਲਾ ਆ ਗਿਆ।
ਹਾਂਜੀ।
ਇਹ ਵੀ ਟੌਪ ਮਾਡਲ ਆ, ਤਿੰਨ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ।
ਇਹ ਟਾਇਰ ਦੁਬਾਰੇ ਦੇ ਅੱਸੀ ਪਰਸੈਂਟ ਆ ਬਾਈ।
B K T commander ਵਾਲੇ।
ਹਾਂ, B K T ਦੇ ਆ।
ਇਹ ਪੰਜਾਬ ਨੰਬਰ ਆ ਗਿਆ ਜੀ।
ਇਹ P B ਪੰਤਾਲੀ Talwandi Sabo ਦਾ ਇੱਥੋਂ ਦੇ ਨੰਬਰ ਆ ਲੋਕਲ ਬਾਈ।
ਠੀਕ ਹੈ ਜੀ। ਰੰਗ ਪੇਂਟ ਦਾ ਸਾਫ ਆ?
ਰੰਗ ਪੇਂਟ ਦਾ ਪੂਰਾ ਜੈਨੂਅਨ ਆ ਬਾਈ।
ਠੀਕ ਹੈ।
ਕੰਡੀਸ਼ਨ ਬਹੁਤ ਚੰਗੀ ਪਈ ਹੈ ਟਰੈਕਟਰ ਦੀ, ਪੰਦਰਾਂ ਸੋਲਾਂ ਮਾਡਲ ਵਰਗਾ ਪਿਆ।
ਠੀਕ ਹੈ। ਵੈਸੇ ਕਿੰਨਾ ਮਾਡਲ ਹੈ ਜੀ ਇਹ?
ਇਹ ਦਸ ਮਾਡਲ ਆ ਬਾਈ।
ਡਿਮਾਂਡ ਕੀ ਹੈ ਜੀ ਇਹਦੀ?
ਡਿਮਾਂਡ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਹੈ ਜੀ।
ਠੀਕ ਹੈ ਜੀ।
ਹਾਂ, ਟਰੈਕਟਰ ਦੀ ਕੰਡੀਸ਼ਨ ਹਾਲੇ ਤੱਕ ਕਿਤੇ ਚਾਬੀ ਨਹੀਂ ਲੱਗੀ ਬਾਈ, ਕੱਲੇ ਕਲੱਚ ਤੋਂ ਬਿਨਾਂ ਇਹਦੀ।
ਠੀਕ ਹੈ ਜੀ।
ਹਾਂ।
ਸਾਹਮਣੇ ਆ ਗਿਆ ਜੀ ਮੈਸੀ ਪਚਾਨਵੇਂ ਸੌ ਸਮਾਰਟ ਵਾਲਾ।
ਹਾਂਜੀ।
ਇਹ ਆ ਗਿਆ ਜੀ ਚਾਰ ਸਪੀਡ।
ਚਾਰ ਸਪੀਡ ਹੈ ਜੀ ਇਹ।
ਹਾਂਜੀ।
ਇੱਕੀ ਮਾਡਲ ਆ ਬਾਈ।
ਠੀਕ ਹੈ ਜੀ।
ਨਾਲ ਦੇ ਟਾਇਰ ਇਹਦੇ ਅੱਸੀ ਪਚਾਸੀ ਪਰਸੈਂਟ।
ਠੀਕ ਹੈ ਜੀ।
ਹੂੰ।
ਸੋਲਾਂ ਦੇ ਟਾਇਰਾਂ 'ਚ।
ਸੋਲਾਂ ਦੇ ਟਾਇਰਾਂ ਚ ਆ।
ਠੀਕ ਹੈ ਜੀ। ਛੋਟਾ ਟਰੈਕਟਰ ਆ।
Top model ਹੈ ਵੀ।
ਇਹ ਜਮਦੂਤ ਦਾ ਝੋਟਾ ਆ ਗਿਆ। ਇਹ ਹੈਗਾ ਇੱਕੀ ਮਾਡਲ ਜੀ, double pump double distributor, full top model ਆ।
ਖੁੱਲੇ ਪਲੇਟਫਾਰਮ ਵਾਲਾ ਜੀ ਇਹ।
ਪੂਰਾ ਸਾਫ ਆ, ਖੁੱਲਾ ਡੁੱਲਾ ਟਰੈਕਟਰ ਆ, ਬੈਠਣ ਵਾਲੇ ਵੀਰ ਪੂਰਾ ਕੰਫਰਟੇਬਲ ਰਹਿੰਦੇ ਆ।
ਹਾਂ ਬਾਈ, ਚਲਾਉਣ ਚ ਬਹੁਤ ਵਧੀਆ ਇਹ।
ਠੀਕ ਹੈ ਜੀ। ਨੰਬਰ ਇਹਦਾ ਜੀ?
ਨੰਬਰ ਇਹਦਾ ਵੀ ਸਰਸਾ ਬਾਈ, ਐਚ ਆਰ ਚੌਵੀ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਜੀ?
ਇਹਦੀ ਡਿਮਾਂਡ ਛੇ ਪਚਾਨਵੇਂ ਆ ਬਾਈ।
ਹਾਂਜੀ।
ਛੱਡ ਦਾਂਗੇ ਛੇ ਲੱਖ ਸੱਤਰ ਹਜ਼ਾਰ ਦਾ ਇਹ।
ਠੀਕ ਹੈ ਜੀ, ਛੇ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਮਿਲ ਜੂ।
ਹਾਂ।
ਠੀਕ ਹੈ ਜੀ। ਤੇ ਕੰਟੈਕਟ ਨੰਬਰ ਜੀ ਆਪਣਾ?
ਕੰਟੈਕਟ ਨੰਬਰ ਆਪਣਾ ਅਠੱਤਰ ਅੱਠ ਸੌ ਅਠਾਸੀ ਜੀ, ਜ਼ੀਰੋ ਛੱਤੀ ਸਤੱਤਰ।
ਹਾਂਜੀ। ਠੀਕ ਹੈ ਜੀ। ਲੋਨ ਹੋ ਜੂ, ਪੁਰਾਣਾ ਵੀ ਕੱਟਿਆ ਜੀ?
ਹਾਂ, ਲੋਨ ਦੀ ਸੇਵ ਦਾ ਵੀ ਹੈਗੇ ਤੇ ਪੁਰਾਣਾ ਵੀ ਕੱਟਿਆ ਜਾਊਗਾ।
ਠੀਕ ਹੈ ਜੀ।
ਠੀਕ ਹੈ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।